ਕਹਣਗੇ ਅੱਜ ਦੇ ਹਸਿਹਰੇ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮੈਸੇਜ ਹੁੰਦਾ ਹੈ ਮੈਂ ਅੱਜ ਦਸਹਿਰੇ ਦੇ ਪਵਿੱਤਰ ਤਿਹਾਰ ਦੇ ਮੌਕੇ ਤੇ ਆਪਣੇ ਮਲੋਟ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨੀ ਆ ਔਰ ਉਹ ਜਿਹੜਾ ਇਹ ਸਾਡਾ ਤਿਹਾਰ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਔਰ ਜੋ ਮੈਸੇਜ ਹੈ ਉਹੋ ਹੀ ਕਨਵੇ ਹੁੰਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਗਰ ਚੰਗੇ ਕੰਮ ਕਰਾਂਗੇ ਅਗਰ ਨੇਕ ਰਹਾਾਂ ਤੇ ਚੱਲਾਂਗੇ ਤਾਂ ਜਿੱਤ ਹਮੇਸ਼ਾ ਸਾਡੇ ਨਾਲ ਹੋਊਗੀ ਸੋ ਸਦਾ ਹੀ ਜ਼ਿੰਦਗੀ ਦੇ ਵਿੱਚ ਸਾਨੂੰ ਨੇਕ ਰਹਾਾਂ ਤੇ ਚੱਲਣਾ ਚਾਹੀਦਾ ਏ ਜਿਹੜਾ ਪਵਿੱਤਰ ਤਿਹਾਰ ਹੈ ਹਮੇਸ਼ਾ ਇਹੀ ਸੰਦੇਸ਼ ਦਿੰਦਾ ਤੇ ਇੱਕ ਵਿਸ਼ੇਸ਼ ਵਿੱਚ ਦੇਖਣ ਨੂੰ ਆਇਆ ਕਿ ਨਸ਼ਿਆਂ ਦਾ ਵੀ ਇੱਕ ਨਸ਼ਿਆਂ ਦੀ ਬਰਾਈ ਨੂੰ ਲੈ ਕੇ ਜਿਹੜਾ ਇੱਕ ਪੁਤਲਾ ਵੀ ਪਿੱਛੇ ਸਪੈਸ਼ਲ ਦਰਾਇਆ ਗਿਆ ਇਹ ਦੇਖੋ ਪੰਜਾਬ ਦਾ ਇੱਕ ਬਹੁਤ ਵੱਡੀ ਤਰਾਸਦੀ ਰਹੀ ਹੈ ਕਿ ਪਿਛਲੇ ਇੱਕ ਦਹਾਕੇ ਤੋਂ ਅਸੀਂ ਜਿਹੜਾ ਨਸ਼ਿਆਂ ਦੇ ਵਿੱਚ ਸਾਡੇ ਜਵਾਨ ਬੱਚੇ ਗ੍ਰਸਤ ਹੋ ਗਏ ਜੀ ਔਰ ਹਕਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਨਸ਼ਾ ਤਸਕਰਾਂ ਦੇ ਵਿਰੁੱਧ ਟੈਕਸ਼ਨ ਲਾਏ ਆ ਸਾਡੇ ਬੱਚਿਆਂ ਨੂੰ ਨਸ਼ੇ ਦੇ ਜਾਲ ਚੋਂ ਕੱਢ ਕੇ ਲੈ ਕੇ ਆਂਦਾ ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਰਾਵਣ ਹੈ ਮਸ਼ੀਨਾਂ ਦਾ ਜਿਹੜਾ ਰਾਵਣ ਹੈ ਉਹਨੂੰ ਸਾੜਨਾ ਵੀ ਇੱਕ ਸਿੰਬੋਲਿਕ ਜਿਹੜੀ ਰਿਪਰੈਜ਼ੈਂਟੇਸ਼ਨ ਹੋ ਜ਼ਰੂਰੀ ਹੋ ਗਈ ਹੈ ਸੋ ਮੈਂ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦੀ ਹਾਂ ਕਰਨਾ ਚਾਹੋਗੇ ਅੱਜ ਦੇ ਹਸਤੇ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮੈਸੇਜ ਹੁੰਦਾ ਹੈ ਮੈਂ ਅੱਜ ਦਸਹਿਰੇ ਦੇ ਪਵਿੱਤਰ ਤਿਹਾਰ ਦੇ ਮੌਕੇ ਤੇ ਆਪਣੇ ਮਲੋਟ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਆ ਔਰ ਜਿਹੜਾ ਇਹ ਸਾਡਾ ਤਿਹਾੜ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਔਰ ਜੋ ਮੈਸੇਜ ਹੈ ਉਹੋ ਹੀ ਕਨਵੇ ਹੁੰਦਾ ਹੈ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਗਰ ਚੰਗੇ ਕੰਮ ਕਰਾਂਗੇ ਅਗਰ ਨੇਕ ਰਾਹਾਂ ਤੇ ਚੱਲਾਂਗੇ ਤਾਂ ਜਿੱਤ ਹਮੇਸ਼ਾ ਸਾਡੇ ਨਾਲ ਹੋਊਗੀ ਸੋ ਸਦਾ ਹੀ ਜ਼ਿੰਦਗੀ ਦੇ ਵਿੱਚ ਸਾਨੂੰ ਨੇਕ ਰਾਹਾਂ ਤੇ ਚੱਲਣਾ ਚਾਹੀਦਾ ਹੈ ਇਹ ਜਿਹੜਾ ਪਵਿੱਤਰ ਤਿਹਾਰ ਹੈ ਹਮੇਸ਼ਾ ਇਹੀ ਸੰਦੇਸ਼ ਦੇਂਦਾ ਹੈ ਇੱਕ ਵਿਸ਼ੇਸ਼ ਵਿੱਚ ਦੇਖਣ ਨੂੰ ਆਇਆ ਕਿ ਨਸ਼ਿਆਂ ਦਾ ਵੀ ਇੱਕ ਨਸ਼ਿਆਂ ਦੀ ਬਰਾਈ ਨੂੰ ਲੈ ਕੇ ਜਿਹੜਾ ਕਪੂਤਲਾ ਵੀ ਵਿੱਚ ਸੁਪੈਸ਼ ਦਿਰਾਇਆ ਗਿਆ ਇਹ ਦੇਖੋ ਪੰਜਾਬ ਦਾ ਇੱਕ ਬਹੁਤ ਵੱਡੀ ਤਰਾਸਦੀ ਰਹੀ ਹੈ ਕਿ ਪਿਛਲੇ ਇੱਕ ਦਹਾਕੇ ਤੋਂ ਅਸੀਂ ਜਿਹੜਾ ਨਸ਼ਿਆਂ ਦੇ ਵਿੱਚ ਸਾਡੇ ਜਵਾਨ ਬੱਚੇ ਗ੍ਰਸਤ ਹੋ ਗਏ ਜੀ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਨਸ਼ਾ ਤਸਕਰਾਂ ਦੇ ਵਿਰੁੱਧ ਟੈਕਸ਼ਨ ਲਾਇਆ ਸਾਡੇ ਬੱਚਿਆਂ ਨੂੰ ਨਸ਼ੇ ਦੇ ਜਾਲ ਚੋਂ ਕੱਢ ਕੇ ਲੈ ਕੇ ਆਂਦਾ ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਰਾਵਣ ਹੈ ਮਸ਼ੀਨਾਂ ਦਾ ਜਿਹੜਾ ਰਾਵਣ ਹੈ ਉਹਨੂੰ ਸਾੜਨਾ ਵੀ ਇੱਕ ਸਿੰਬੋਲਿਕ ਜਿਹੜੀ ਰਿਪਰੈਜ਼ੈਂਟੇਸ਼ਨ ਉਹ ਜ਼ਰੂਰੀ ਹੋ ਗਈ ਹੈ ਸੋ ਮੈਂ ਇਸ ਸੀਜ਼ ਨੂੰ ਅਪਰੀਸ਼ੀਏਟ ਕਰਦੀ ਹਾਂ ਕਰਨਾ ਚਾਹੋਗੇ ਅੱਜ ਦਾ ਹਸਤੈਰੇ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮੈਸੇਜ ਹੁੰਦਾ ਹੈ ਮੈਂ ਅੱਜ ਦਸਹਰੇ ਦੇ ਪਵਿੱਤਰ ਤਿਹਾਰ ਦੇ ਮੌਕੇ ਤੇ ਆਪਣੇ ਮਲੋਟ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਆ ਔਰ ਉਹ ਜਿਹੜਾ ਇਹ ਸਾਡਾ ਤਿਹਾਰ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਔਰ ਜੋ ਮੈਸੇਜ ਹੈ ਉਹੋ ਹੀ ਕਨਵੇ ਹੁੰਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਗਰ ਚੰਗੇ ਕੰਮ ਕਰਾਂਗੇ ਅਗਰ ਨੇਕ ਰਾਹਾਂ ਤੇ ਚੱਲਾਂਗੇ ਤਾਂ ਜਿੱਤ ਹਮੇਸ਼ਾ ਸਾਡੇ ਨਾਲ ਹੋਊਗੀ ਸੋ ਸਦਾ ਹੀ ਜ਼ਿੰਦਗੀ ਦੇ ਵਿੱਚ ਸਾਨੂੰ ਨੇਕ ਰਾਹਾਂ ਤੇ ਚੱਲਣਾ ਚਾਹੀਦਾ ਹੈ ਇਹ ਜਿਹੜਾ ਪਵਿੱਤਰ ਤਿਹਾਰ ਹੈ ਹਮੇਸ਼ਾ ਇਹੀ ਸੰਦੇਸ਼ ਦਿੰਦਾ ਹੈ ਇੱਕ ਵਿਸ਼ੇਸ਼ ਵਿੱਚ ਦੇਖਣ ਨੂੰ ਆਇਆ ਕਿ ਨਸ਼ਿਆਂ ਦਾ ਵੀ ਇੱਕ ਨਸ਼ਿਆਂ ਦੀ ਬਰਾਈ ਨੂੰ ਲੈ ਕੇ ਜਿਹੜਾ ਕਪੂਤਲਾਪ ਵਿੱਚ ਸਪੈਸ਼ਲ ਦਿਹਾੜਾ ਹੈ ਇਹ ਦੇਖੋ ਪੰਜਾਬ ਦਾ ਇੱਕ ਬਹੁਤ ਵੱਡੀ ਤਰਾਸਦੀ ਰਹੀ ਹੈ ਕਿ ਪਿਛਲੇ ਇੱਕ ਦਹਾਕੇ ਤੋਂ ਅਸੀਂ ਜਿਹੜਾ ਨਸ਼ਿਆਂ ਦੇ ਵਿੱਚ ਸਾਡੇ ਜਵਾਨ ਬੱਚੇ ਗ੍ਰਸਤ ਹੋ ਗਏ ਸੀ ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਨਸ਼ਾ ਤਸਕਰਾਂ ਦੇ ਵਿਰੁੱਧ ਕਸ਼ਨ ਲਏ ਆ ਸਾਡੇ ਬੱਚਿਆਂ ਨੂੰ ਨਸ਼ੇ ਦੇ ਜਾਲ ਚੋਂ ਕੱਢ ਕੇ ਲੈ ਕੇ ਆਂਦਾ ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਰਾਵਣ ਹੈ ਨਸ਼ਿਆਂ ਦਾ ਜਿਹੜਾ ਰਾਵਣ ਹੈ ਉਹਨੂੰ ਸਾੜਨਾ ਵੀ ਇੱਕ ਸਿੰਬੋਲਿਕ ਜਿਹੜੀ ਰਿਪਰੈਜੈਂਟੇਸ਼ਨ ਉਹ ਜ਼ਰੂਰੀ ਹੋ ਗਈ ਹੈ ਸੋ ਮੈਂ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦੀ ਹਾਂ ਕੀ ਕਰਨਾ ਚਾਹੋਗੇ ਅੱਜ ਦੇ ਹਸਿਹਰੇ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮੈਸੇਜ ਹੁੰਦਾ ਹੈ ਮੈਂ ਅੱਜ ਦਸਹਿਰੇ ਦੇ ਪਵਿੱਤਰ ਤਿਹਾਰ ਦੇ ਮੌਕੇ ਤੇ ਆਪਣੇ ਮਲੋਟ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਆਂ ਔਰ ਉਹ ਜਿਹੜਾ ਇਹ ਸਾਡਾ ਤਿਹਾਰ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਔਰ ਜੋ ਮੈਸੇਜ ਹੈ ਉਹੋ ਹੀ ਕਨਵੇ ਹੁੰਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਗਰ ਚੰਗੇ ਕੰਮ ਕਰਾਂਗੇ ਅਗਰ ਨੇਕ ਰਹਾਾਂ ਤੇ ਚੱਲਾਂਗੇ ਤਾਂ ਜਿੱਤ ਹਮੇਸ਼ਾ ਸਾਡੇ ਨਾਲ ਹੋਊਗੀ ਸੋ ਸਦਾ ਹੀ ਜ਼ਿੰਦਗੀ ਦੇ ਵਿੱਚ ਸਾਨੂੰ ਨੇਕ ਰਹਾਾਂ ਤੇ ਚੱਲਣਾ ਚਾਹੀਦਾ ਏ ਜਿਹੜਾ ਪਵਿੱਤਰ ਤਿਹਾਰ ਹੈ ਹਮੇਸ਼ਾ ਇਹੀ ਸੰਦੇਸ਼ ਦਿੰਦਾ ਤੇ ਇੱਕ ਵਿਸ਼ੇਸ਼ ਵਿੱਚ ਦੇਖਣ ਨੂੰ ਆਇਆ ਕਿ ਨਸ਼ਿਆਂ ਦਾ ਵੀ ਇੱਕ ਨਸ਼ਿਆਂ ਦੀ ਬਰਾਈ ਨੂੰ ਲੈ ਕੇ ਜਿਹੜਾ ਇੱਕ ਪੁਤਲਾ ਵੀ ਪਿੱਛੇ ਸਪੈਸ਼ਲ ਦਰਾਇਆ ਗਿਆ ਇਹ ਦੇਖੋ ਪੰਜਾਬ ਦਾ ਇੱਕ ਬਹੁਤ ਵੱਡੀ ਤਰਾਸਦੀ ਰਹੀ ਹੈ ਕਿ ਪਿਛਲੇ ਇੱਕ ਦਹਾਕੇ ਤੋਂ ਅਸੀਂ ਜਿਹੜਾ ਨਸ਼ਿਆਂ ਦੇ ਵਿੱਚ ਸਾਡੇ ਜਵਾਨ ਬੱਚੇ ਗ੍ਰਸਤ ਹੋ ਗਏ ਜੀ ਔਰ ਹਕਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਨਸ਼ਾ ਤਸਕਰਾਂ ਦੇ ਵਿਰੁੱਧ ਐਕਸ਼ਨ ਲਏ ਆ ਸਾਡੇ ਬੱਚਿਆਂ ਨੂੰ ਨਸ਼ੇ ਦੇ ਜਾਲ ਚੋਂ ਕੱਢ ਕੇ ਲੈ ਕੇ ਆਂਦਾ ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਰਾਵਣ ਹੈ ਨਸ਼ਿਆਂ ਦਾ ਜਿਹੜਾ ਰਾਵਣ ਹੈ ਉਹਨੂੰ ਸਾੜਨਾ ਵੀ ਇੱਕ ਸਿੰਬੋਲਿਕ ਜਿਹੜੀ ਰਿਪਰੈਜੈਂਟੇਸ਼ਨ ਉਹ ਜ਼ਰੂਰੀ ਹੋ ਗਈ ਹੈ ਸੋ ਮੈਂ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦੀ ਹਾਂ ਕੀ ਕਰਨਾ ਚਾਹੋਗੇ ਅੱਜ ਦਾ ਹਸਿਹਰੇ ਦਾ ਤਿਹਾਰ ਮਨਾਇਆ ਜਾ ਰਿਹਾ ਹੈ ਕਿਸ ਤਰ੍ਹਾਂ ਦਾ ਮੈਸੇਜ ਹੁੰਦਾ ਹੈ ਮੈਂ ਅੱਜ ਦਸਹਿਰੇ ਦੇ ਪਵਿੱਤਰ ਤਿਹਾਰ ਦੇ ਮੌਕੇ ਤੇ ਆਪਣੇ ਮਲੋਟ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਪੂਰੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਨੀ ਆਂ ਔਰ ਉਹ ਜਿਹੜਾ ਇਹ ਸਾਡਾ ਤਿਹਾਰ ਹੈ ਬਦੀ ਦੇ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਹੈ ਔਰ ਜੋ ਮੈਸੇਜ ਹੈ ਉਹੋ ਹੀ ਕਨਵੇ ਹੁੰਦਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਅਗਰ ਚੰਗੇ ਕੰਮ ਕਰਾਂਗੇ ਅਗਰ ਨੇਕ ਰਾਹਾਂ ਤੇ ਚੱਲਾਂਗੇ ਤਾਂ ਜਿੱਤ ਹਮੇਸ਼ਾ ਸਾਡੇ ਨਾਲ ਹੋਊਗੀ ਸੋ ਸਦਾ ਹੀ ਜ਼ਿੰਦਗੀ ਦੇ ਵਿੱਚ ਸਾਨੂੰ ਨੇਕ ਰਾਹਾਂ ਤੇ ਚੱਲਣਾ ਚਾਹੀਦਾ ਹੈ ਇਹ ਜਿਹੜਾ ਪਵਿੱਤਰ ਤਿਹਾਰ ਹੈ ਹਮੇਸ਼ਾ ਇਹੀ ਸੰਦੇਸ਼ ਦੇਂਦਾ ਹੈ ਇੱਕ ਵਿਸ਼ੇਸ਼ ਵਿੱਚ ਦੇਖਣ ਨੂੰ ਆਇਆ ਕਿ ਨਸ਼ਿਆਂ ਦਾ ਵੀ ਇੱਕ ਨਸ਼ਿਆਂ ਦੀ ਬਰਾਈ ਨੂੰ ਲੈ ਕੇ ਜਿਹੜਾ ਕਪੂਤਲਾ ਵੀ ਵਿੱਚ ਸੁਪੈਸ਼ ਚਲਾਇਆ ਗਿਆ ਹੈ ਇਹ ਦੇਖੋ ਪੰਜਾਬ ਦਾ ਇੱਕ ਬਹੁਤ ਵੱਡੀ ਤਰਾਸਦੀ ਰਹੀ ਹੈ ਕਿ ਪਿਛਲੇ ਇੱਕ ਦਹਾਕੇ ਤੋਂ ਅਸੀਂ ਜਿਹੜਾ ਨਸ਼ਿਆਂ ਦੇ ਵਿੱਚ ਸਾਡੇ ਜਵਾਨ ਬੱਚੇ ਗ੍ਰਸਤ ਹੋ ਗਏ ਸੀ ਔਰ ਹਕਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨਮਾਈ ਦੇ ਵਿੱਚ ਜੋ ਪੰਜਾਬ ਸਰਕਾਰ ਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਵਿਰੁੱਧ ਕੰਮ ਕੀਤਾ ਨਸ਼ਾ ਤਸਕਰਾਂ ਦੇ ਵਿਰੁੱਧ ਟੈਕਸ਼ਨ ਲਾਇਆ ਸਾਡੇ ਬੱਚਿਆਂ ਨੂੰ ਨਸ਼ੇ ਦੇ ਜਾਲ ਚੋਂ ਕੱਢ ਕੇ ਲੈ ਕੇ ਆਂਦਾ ਸੋ ਇਹ ਮੇਰੇ ਖਿਆਲ ਦੇ ਵਿੱਚ ਇਹ ਜਿਹੜਾ ਰਾਵਣ ਹੈ ਮਸ਼ੀਨਾਂ ਦਾ ਜਿਹੜਾ ਰਾਵਣ ਹੈ ਉਹਨੂੰ ਸਾੜਨਾ ਵੀ ਇੱਕ ਸਿੰਬੋਲਿਕ ਜਿਹੜੀ ਰਿਪਰੈਜ਼ੈਂਟੇਸ਼ਨ ਉਹ ਜ਼ਰੂਰੀ ਹੋ ਗਈ ਹੈ ਸੋ ਮੈਂ ਇਸ ਸੀਜ਼ ਨੂੰ ਅਪਰੀਸ਼ੀਏਟ ਕਰਦੀ ਹਾਂ